ਵੀ ਹਾਂ ਯਾਰ ਵੀ ਪਿੱਛੇ ਹੈਗੇ ਆ 35-40 ਕਿੱਲੇ ਆ, ਵੀ ਸਿੱਧਾ ਗਾਹੁਣ ਲੱਗ ਗਿਆ।
ਹੂੰ ਹੂੰ
ਮੈਂ ਤਾਂ ਆਈ ਉੱਥੋਂ ਆ
ਕੁਛ ਵੀ ਨਹੀਂ ਸੀ ਯਾਰ, ਕਰਜ਼ੇ 'ਚ ਸੀ।
ਜਿੱਥੋਂ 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 ਬੂਰਾ ਸੂੜਾ ਵੇਚ ਕੇ ਡਬਲ ਰੋਟੀ ਲੈ ਕੇ ਆਉਣੀ ਪੈਂਦੀ ਹੁੰਦੀ ਸੀ। ਬੂਰਾ ਸੂੜਾ ਮੀਨਸ ਪਤਾ, ਜਿਹੜੀਆਂ ਘਰ ਦੀਆਂ ਰੋਟੀਆਂ ਹੁੰਦੀਆਂ ਸੀ ਬਚੀਆਂ, ਉਹ ਵੇਚ ਕੇ ਆਉਂਦਾ, ਗਾਵਾਂ ਨੂੰ ਪਾਉਂਦੇ ਹੁੰਦੇ ਸੀ ਕਈਆਂ।
ਓਏ ਹੋਏ, ਨਹੀਂ ਬਾਈ। ਹਾਂਜੀ ਹਾਂਜੀ ਹਾਂਜੀ, ਹਾਂ ਹਾਂ। ਅੱਛਾ, ਜਿਹੜੀ ਉਹ ਗਾਵਾਂ ਨੂੰ ਪਾਉਂਦੇ ਸੀ ਮੇਰੇ ਖਿਆਲ ਨਾਲ, ਉਹ ਬੂਰਾ ਜਿਹਾ ਵੀ ਬਣ ਜਾਂਦਾ ਸੀ ਨਾ ਇੱਕ ਵਾਈਟ ਜਿਹਾ। ਹਾਂ ਹਾਂ।
ਹਾਂ, ਬੂਰਾ ਜਿਹਾ ਬਣ ਜਾਂਦਾ ਸੀ ਉਹ, ਸਾਡੇ ਇੱਕ ਬੀਹ 'ਚ ਆਉਂਦਾ ਹੁੰਦਾ ਸੀ।
ਬਾਈ ਇਹੀ ਚੀਜ਼ਾਂ ਸੁਣ ਕੇ ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਤਾਂ ਸਟਰਗਲ ਦੇਖੀ ਨਹੀਂ, ਅਸੀਂ ਤਾਂ ਚਾਂਦੀ ਦੇ ਚਮਚਾਂ 'ਚ ਜੰਮ ਪਏ ਹਾਂ, ਸਾਨੂੰ ਤਾਂ ਪਤਾ ਹੀ ਨਹੀਂ ਕਿ ਚਲੋ ਠੀਕ ਹੈ, ਅਸੀਂ ਹੋਰ ਸਟਰਗਲ ਦੇਖੀ ਹੈ, ਮੈਂਟਲ ਪ੍ਰੈਸ਼ਰ ਵਾਲੀ ਸਟਰਗਲ ਦੇਖੀ ਹੈ।
ਹੂੰ। ਹੂੰ।
ਤੁਸੀਂ ਤਾਂ ਨਹੀਂ ਮੈਂਟਲ ਪ੍ਰੈਸ਼ਰ 'ਤੇ ਆਪਣੇ ਕੰਮ ਕਰਦੇ?
ਮੈਂ ਹਮੇਸ਼ਾ ਹੀ ਸਭ ਨੂੰ ਇਹ ਕਹਿੰਦਾ ਹੁੰਦਾ ਕਿ ਤੁਹਾਡਾ ਅੰਗ ਖੜ ਜੇ ਕੋਈ, ਉਹਦੀ ਮੈਡੀਸਨ ਮਿਲ ਜੂ, ਤੁਹਾਡਾ ਕੁਛ ਵੀ ਹੋ ਜਾਏ ਯਾਰ, ਮੈਡੀਸਨ, ਦਿਮਾਗ ਨਹੀਂ ਖਰਾਬ ਹੋਣਾ ਚਾਹੀਦਾ। ਦਿਮਾਗ ਦੀ ਪ੍ਰੋਬਲਮ ਪੈ ਗਈ ਨਾ, ਇਹਦੀ ਦਵਾਈ ਹੈ ਨਹੀਂ।
ਤੁਸੀਂ ਗੁੱਸੇ 'ਚ ਕੀ ਕਰਦੇ ਹੋ ਬਾਈ? ਜਦੋਂ ਗੁੱਸੇ 'ਚ ਹੁੰਦੇ ਨੇ ਕੀ ਕਰਦੇ ਨੇ ਗਾਲਾਂ ਕੱਢਣ ਤੋਂ ਇਲਾਵਾ?
ਦੱਸ ਵੀ
ਦੱਸੋ ਯਾਰ, ਤੁਹਾਡੇ ਤੋਂ ਪੁੱਛਣਾ ਮੈਂ, ਇਹ ਬੰਦੇ ਨੇ ਤਾਂ ਸੱਚ ਦੱਸਣਾ ਸੀ।
ਹਬੀ,
ਮੈਂ ਨਾ ਬਹੁਤ ਰਿਲੈਕਸ ਕਾਈਂਡ ਆਫ ਬੰਦਾ।
ਦੱਸ ਹਬੀ।
ਕੀ ਕਰਦਾ ਬਾਈ ਗੁੱਸੇ 'ਚ? ਓਏ ਹੋਏ, ਫਿਰ ਆਪਣੇ ਆਪ ਨੂੰ ਸ਼ਾਂਤ ਕਿਵੇਂ ਕਰਦੇ ਹੋ?
ਮੈਂ ਤਾਂ ਪਹਿਲਾਂ ਪਹਿਲਾਂ ਬਹੁਤ ਗੁੱਸਾ ਆਉਂਦਾ ਸੀ, ਹੁਣ ਤਾਂ ਬਹੁਤ ਘੱਟ ਗਿਆ ਹਨਾ, ਹੁਣ ਤਾਂ ਬਹੁਤ ਘਟਿਆ ਵਾ।
ਗੁੱਸੇ 'ਚ ਕੋਈ ਰਿਸ਼ਤਾ ਖੋਇਆ ਹੋਵੇ, ਉਹਦਾ ਪਛਤਾਵਾ ਹੈ ਕਿ ਯਾਰ ਮੈਂ ਗੁੱਸੇ 'ਚ ਇਹਨੂੰ ਐਂ ਬੋਲ ਪਿਆ ਤੇ ਰਿਸ਼ਤਾ ਦੂਰ ਹੋ ਗਿਆ, ਤੇ ਤੁਹਾਨੂੰ ਅੱਜ ਰਿਗਰੈਟ ਹੋਵੇ ਉਸ ਰਿਸ਼ਤੇ ਨੂੰ?
ਨਹੀਂ, ਮੈਂ ਸਭ ਨੂੰ ਬੁਲਾਇਆ ਮੈਂ ਹੁਣ।
ਲੜਾਈ ਕਰਕੇ ਬੋਲਚਾਲ ਬੰਦ ਰੱਖਦੇ ਹੋ?
ਹਾਂਜੀ,
ਕਿੰਨੀ ਕੁ ਦੇਰ,
ਜਿੰਨਾ ਟਾਈਮ ਸਮਾਂ ਲੰਘ ਜੇ, ਜਦੋਂ ਮੇਰੇ ਹਾਲ ਹਾਂ, ਕਾਫੀ ਮਿੱਤਰ ਮੇਰੇ ਦੋਸਤ ਹੈ ਮੇਰਾ ਇੱਕ ਨਿੰਦਰ, ਉਹ ਮਡੀਲਾ ਗਾ, ਉਹਨੇ ਕੋਈ ਗੱਲ ਕਰਤੀ, ਮੈਂ ਉਹਨੂੰ 2 ਸਾਲ ਨਹੀਂ ਬੁਲਾਇਆ ਸੀ।
ਕਿੰਨੀ ਕਿਹਦੇ ਨਾਲ ਰੱਖੀ ਸੀ? ਹੂੰ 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 ਫਿਰ ਦੁਬਾਰਾ ਕਿਹਨੇ ਬੁਲਾਇਆ?
2 ਸਾਲ ਬਾਅਦ ਉਹ ਇੰਡੀਆ ਆਇਆ ਸੀ, ਉਦੋਂ ਫਿਰ ਮੈਂ ਬੁਲਾਇਆ।
ਅੱਛਾ, ਓ ਯਾਰ ਵਾਹ ਵਾਹ। ਤੇ ਜਦੋਂ ਬਹੁਤ ਖੁਸ਼ ਹੁੰਦੇ ਹੋ ਉਦੋਂ ਦੋਸਤਾਂ ਦੇ ਕੀ ਕੀ ਕਰਦੇ ਹੋ ਖੁਸ਼ ਹੋ ਕੇ? ਖੁਸ਼ੀ 'ਚ ਕੀ ਕਰਦੇ ਨੇ ਬਾਈ, ਕਿ ਖੁਸ਼ੀ 'ਚ ਵੀ ਗਾਲਾਂ
ਨਹੀਂ ਨਹੀਂ, ਖੁਸ਼ੀ 'ਚ ਤਾਂ ਅਸੀਂ ਨੱਚਦੇ ਹਾਂ,
ਨਾਲੇ ਨਚਾਉਂਦੇ ਹੋ ਤੁਸੀਂ ਜਮਾਂ ਹੀ ਯਾਰ?
ਨੱਚਦੇ ਹਾਂ ਪੂਰਾ।
ਮਤਲਬ ਤੁਹਾਨੂੰ ਕਦੀ ਇਹ ਕਹਿੰਦੇ ਨਹੀਂ ਕਿ ਕੋਈ PR ਤੇ ਧਿਆਨ ਦੇ ਲੈ, ਕੋਈ ਮੈਨੇਜਮੈਂਟ ਦੇਖ ਲਓ, ਆਹ ਚੀਜ਼ਾਂ ਨਹੀਂ ਕਰਨੀਆਂ, ਆਹ ਚੀਜ਼ ਵਾਇਰਲ ਨਹੀਂ ਕਰਨੀ, ਆਹ ਕਟਾਣਾ ਵਢਾਣਾ, ਕੁਛ ਨਹੀਂ,
ਨੋ, ਮੈਂ ਪਾਉਣੀ ਜਾਂਦਾ ਬਸ।
ਐਵੇਂ ਹੀ ਭਾਗ ਲੱਗੇ ਹੋਏ ਨੇ ਬਸ। ਤੇ ਜ਼ਿਆਦਾ ਤੁਹਾਨੂੰ ਗਾਣਾ ਬਾਈ ਕਿੱਥੇ ਵਧੀਆ ਲੱਗਦਾ, ਵਿਆਹਾਂ ਤੇ, ਖਾੜਿਆਂ ਤੇ, ਕਿ ਜਦੋਂ ਮਿਊਜ਼ਿਕ ਬਣਾਉਂਦੇ ਹੋ ਉਦੋਂ? ਫਰਕ ਕੀ ਹੁੰਦਾ ਇਹਨਾਂ ਬਾਰੇ ਦੱਸੋ।
ਵਿਆਹਾਂ ਦਾ ਇਹ ਹੁੰਦਾ ਕਿ ਯਾਰ ਉਹ ਜੋਬ ਹੈ ਇੱਕ ਹੈ ਨਾ, ਕਿਸੇ ਦੀ ਖੁਸ਼ੀ 'ਚ ਜਾ ਕੇ ਸ਼ਾਮਲ ਹੋਣਾ, ਨੱਚਣਾ, ਸਭ ਨੂੰ ਨਚਾਉਣਾ, ਉਹਦਾ ਉਹ ਅਲੱਗ ਫੰਡਾ ਗਾ।
ਹੂੰ ਹੂੰ
ਮਿਊਜ਼ਿਕ ਬਣਾਉਣਾ ਉਹ ਦਿਮਾਗ 'ਤੇ ਪ੍ਰੈਸ਼ਰ ਹੈ ਹੈ ਨਾ, ਉਹ ਅਲੱਗ ਫੰਡਾ ਗਾ।
ਹੂੰ ਹੂੰ।
ਪਰ।